ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV। ਮੈਂ ਹਾਂ ਗੁਰਮੀਤ ਸਿੰਘ ਰਾਜਾ। ਦੇਸ਼ਾਂ ਵਿਦੇਸ਼ਾਂ ਦੀਆਂ ਕੁਝ ਖਾਸ ਖਬਰਾਂ ਦਾ ਬੁਲੇਟਿਨ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com। Dream it, believe it and make it happen.
Marriage Lagan is a leading matchmaking services provider. For more information, call 510-943-8037. That is 510-943-8037.
ਅਗਰ ਤੁਸੀਂ ਮੰਗਲੀਕ ਦੋਸ਼ ਤੋਂ ਪਰੇਸ਼ਾਨ ਹੋ, ਉਪਾਅ ਕਰ ਕਰਕੇ ਥੱਕ ਚੁੱਕੇ ਹੋ, ਤੁਹਾਨੂੰ ਕੋਈ ਅਜੇ ਹੱਲ ਨਜ਼ਰ ਨਹੀਂ ਆ ਰਿਹਾ, ਇਸ ਲਈ ਤੁਹਾਨੂੰ ਇਹ ਮੰਦਿਰ ਬਾਰੇ ਜਾਣਕਾਰੀ ਦਵਾਂਗੇ ਜਿੱਥੇ ਜਾ ਕੇ ਦਰਸ਼ਨ ਕਰਨ ਦੇ ਨਾਲ ਤੁਹਾਡਾ ਮੰਗਲੀਕ ਦੋਸ਼ ਜਿਹੜਾ ਹੈਗਾ ਸਮਾਪਤ ਹੋ ਜਾਵੇਗਾ। ਜੀ ਹਾਂ, ਇਸ ਮੰਦਿਰ ਦੇ ਦਰਸ਼ਨ ਕਰਨ ਨਾਲ ਦੂਰ ਹੁੰਦੇ ਨੇ ਮੰਗਲੀਕ ਦੋਸ਼। 12 ਜੋਤਿਰਲਿੰਗ ਇੱਥੇ ਹਨ ਮੌਜੂਦ। ਅਸੀਂ ਗੱਲ ਕਰ ਰਹੇ ਹਾਂ ਨੋਖਾ ਰੋਡ ਤੇ ਸਥਿਤ ਜੈਨ ਕਾਲਜ ਦੇ ਪਿੱਛੇ ਸਥਿਤ ਭਗਵਾਨ ਅਰਧਨਾਰੀਸ਼ਵਰ ਦੇ ਮੰਦਿਰ ਦੀ, ਜਿੱਥੇ ਰੋਜ਼ਾਨਾ ਸੈਂਕੜੇ ਲੋਕ ਦਰਸ਼ਨਾਂ ਲਈ ਜਾਂਦੇ ਹਨ। ਸਾਡੇ ਦੇਸ਼ ਵਿੱਚ ਅਜਿਹੇ ਕਈ ਸਥਾਨ ਹਨ ਜੋ ਆਪਣੀ ਧਾਰਮਿਕ ਮਾਨਤਾ ਲਈ ਜਾਣੇ ਜਾਂਦੇ ਹਨ। ਇਹਨਾਂ ਸਥਾਨਾਂ ਵਿੱਚ ਬੀਕਾਨੇਰ ਵੀ ਆਉਂਦਾ ਹੈ। ਬੀਕਾਨੇਰ ਨੂੰ ਛੋਟੀ ਕਾਸ਼ੀ ਕਿਹਾ ਜਾਂਦਾ ਹੈ। ਇੱਥੇ ਬਹੁਤ ਸਾਰੇ ਪ੍ਰਾਚੀਨ ਅਤੇ ਇਤਿਹਾਸਕ ਮੰਦਿਰ ਹਨ। ਤੁਹਾਨੂੰ ਦੱਸ ਦਈਏ ਕਿ ਬੀਕਾਨੇਰ 'ਚ ਭਗਵਾਨ ਸ਼ਿਵ ਦੇ ਕਈ ਮੰਦਿਰ ਹਨ। ਇਹਨਾਂ ਵਿੱਚੋਂ ਇੱਕ ਅਜਿਹਾ ਮੰਦਿਰ ਹੈ ਜੋ ਪੂਰੀ ਬੀਕਾਨੇਰ ਵਿੱਚ ਭਗਵਾਨ ਸ਼ਿਵ ਦੇ ਅਰਧਨਾਰੀਸ਼ਵਰ ਰੂਪ ਵਿੱਚ ਇਕਲੌਤਾ ਮੰਦਿਰ ਹੈ। ਅਸੀਂ ਗੱਲ ਕਰ ਰਹੇ ਹਾਂ ਨੋਖਾ ਰੋਡ ਤੇ ਸਥਿਤ ਜੈਨ ਕਾਲਜ ਦੇ ਪਿੱਛੇ ਸਥਿਤ ਭਗਵਾਨ ਅਰਧਨਾਰੀਸ਼ਵਰ ਦੇ ਮੰਦਿਰ ਦੀ, ਜਿੱਥੇ ਰੋਜ਼ਾਨਾ ਸੈਂਕੜੇ ਲੋਕ ਦਰਸ਼ਨਾਂ ਲਈ ਜਾਂਦੇ ਹਨ। ਇੱਥੋਂ ਦੇ ਪੁਜਾਰੀ ਅਸ਼ੋਕ ਕੁਮਾਰ ਤੰਵਰ ਨੇ ਦੱਸਿਆ ਕਿ ਭਗਵਾਨ ਅਰਧਨਾਰੀਸ਼ਵਰ ਦੇ ਇਹ ਮੰਦਿਰ ਬੀਕਾਨੇਰ ਦੇ ਪਹਿਲਾ ਅਤੇ ਇਕਲੌਤਾ ਮੰਦਿਰ ਹੈ। ਇਸ ਮੰਦਿਰ ਦੀ ਸਥਾਪਨਾ 2005 ਵਿੱਚ ਹੋਈ ਸੀ। ਇੱਥੇ ਭਗਵਾਨ ਸ਼ਿਵ ਦੀ ਮੂਰਤੀ 13 ਫੁੱਟ ਉੱਚੀ ਹੈ ਤੇ ਲੋਕ ਇੱਥੇ ਕਈ ਤਰ੍ਹਾਂ ਦੀਆਂ ਮਾਨਤਾਵਾਂ ਲੈ ਕੇ ਆਉਂਦੇ ਹਨ। ਜਿਨ੍ਹਾਂ ਲੋਕਾਂ ਨੂੰ ਜੀਵਨ ਸਾਥੀ ਦੀ ਤਲਾਸ਼ ਹੈ, ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ, ਇੱਥੇ ਆ ਕੇ ਮੰਨਤ ਮੰਗਦੇ ਹਨ ਤੇ ਇਹਨਾਂ ਲੋਕਾਂ ਦੀ ਮੰਨਤ ਪੂਰੀ ਹੋ ਜਾਂਦੀ ਹੈ। ਨਾਲ ਹੀ ਇਸ ਮੰਦਿਰ ਦੇ 'ਚ ਤੇਰਸ ਦੀ ਵਿਸ਼ੇਸ਼ ਪੂਜਾ ਹੁੰਦੀ ਹੈ, ਜਿਸ 'ਚ ਉਹਨਾਂ ਨੂੰ ਲక్ష్ਮੀ ਦਾ ਵਰਦਾਨ ਮਿਲਦਾ ਹੈ। ਪਹਿਲਾਂ ਮੰਗਲੀਕ ਦੋਸ਼ ਵਾਲੇ ਲੋਕ ਆਪਣੇ ਪਾਪਾਂ ਨੂੰ ਦੂਰ ਕਰਨ ਲਈ ਨੇਪਾਲ ਜਾਂਦੇ ਸਨ, ਪਰ ਹੁਣ ਇੱਥੇ ਮੰਗਲੀਕ ਦੋਸ਼ਾਂ ਲੋਕ ਜਿਹੜੇ ਹੈਗੇ ਉਹ ਦੋਸ਼ ਨੂੰ ਦੂਰ ਕਰਨ ਲਈ ਪੂਜਾ ਕੀਤੀ ਜਾਂਦੀ ਹੈ, ਜਿਸ ਕਾਰਨ ਲੋਕਾਂ ਦੇ ਮੰਗਲੀਕ ਦੋਸ਼ ਦੂਰ ਹੋ ਜਾਂਦੇ ਹਨ। ਇਸ ਤੋਂ ਇਲਾਵਾ ਇੱਥੇ ਇੱਕ ਜੋਤਿਰਲਿੰਗ ਵੀ ਹੈ, ਜਿੱਥੇ ਇੱਕ ਹੀ ਤਲਾਬ ਵਿੱਚ 12 ਜੋਤਿਰਲਿੰਗ ਇਕੱਠੇ ਮੌਜੂਦ ਹਨ। ਇਸ ਦੇ ਨਾਲ ਹੀ ਦੋ ਨੰਦੀਸ਼ਵਰ ਵੀ ਮੌਜੂਦ ਹਨ ਅਤੇ ਨਾਗ ਦੇਵਤਾ ਦੀ ਮੂਰਤੀ ਵੀ ਮੌਜੂਦ ਹੈ। ਪੁਜਾਰੀ ਅਸ਼ੋਕ ਨੇ ਅੱਗੇ ਦੱਸਿਆ ਕਿ ਭਗਵਾਨ ਸ਼ਿਵ ਦੀ ਅਰਧਨਾਰੀਸ਼ਵਰ ਦੀ ਮੂਰਤੀ ਤੋਂ ਇਲਾਵਾ ਇੱਥੇ ਪੂਰਾ ਸ਼ਿਵ ਪਰਿਵਾਰ ਹੈ ਕਿ ਜਿੱਥੇ ਕਾਰਤਿਕ, ਗਣੇਸ਼ ਅਤੇ ਮਾਤਾ ਪਾਰਵਤੀ ਸਮੇਤ ਭਗਵਾਨ ਸ਼ਿਵ ਮੌਜੂਦ ਹਨ। ਇੱਥੇ ਵੱਡੀ ਗਿਣਤੀ 'ਚ ਲੋਕ ਜਰਮਨੀ 'ਚ ਸੰਗੀਤ ਸਮਾਗਮ 'ਚ ਅੱਗ ਲੱਗਣ ਕਾਰਨ 23 ਲੋਕ ਜ਼ਖਮੀ। ਜੀ ਹਾਂ, ਜਰਮਨੀ ਦੇ ਸ਼ਹਿਰ ਲੀਪਜ਼ਿਗ ਨੇੜੇ ਇੱਕ ਸੰਗੀਤ ਸਮਾਗਮ ਵਿੱਚ ਅੱਗ ਲੱਗਣ ਕਾਰਨ ਘੱਟ ਤੋਂ ਘੱਟ 23 ਲੋਕ ਜ਼ਖਮੀ ਹੋ ਗਏ ਹਨ। ਹਾਈਫੀਲਡ ਰੋਕ ਐਂਡ ਪੌਪ ਫੈਸਟੀਵਲ ਵਿੱਚ ਫੈਰਿਸ ਵੀਲ ਤੇ ਗੰਡੋਲਾ ਨੂੰ ਸਥਾਨਕ ਸਮੇਂ ਮੁਤਾਬਕ ਸ਼ਨੀਵਾਰ ਰਾਤ 9 ਵਜੇ ਅੱਗ ਲੱਗ ਗਈ ਤੇ ਇਹ ਅੱਗ ਅੱਗੇ ਫੈਲ ਗਈ ਕਿ ਸਿਨਹੁਆ ਨਿਊਜ਼ ਏਜੰਸੀ ਨੇ ਡੀਪੀਏ ਦੇ ਹਵਾਲੇ ਨਾਲ ਦੱਸਿਆ ਕਿ ਦੋਵੇਂ ਗੋਂਡੋਲਾ ਬੁਰੀ ਤਰ੍ਹਾਂ ਨਾਲ ਨੁਕਸਾਨੇ ਗਏ। ਸਥਾਨਕ ਪੁਲਿਸ ਨੇ ਦੱਸਿਆ ਕਿ ਇਹ ਹਾਦਸਾ ਦੌਰਾਨ 23 ਲੋਕ ਜ਼ਖਮੀ ਹੋ ਗਏ ਹਨ, ਜਿਨ੍ਹਾਂ ਵਿੱਚੋਂ 4 ਜਣੇ ਚਾਰ ਝੁਲਸੇ ਹਨ ਅਤੇ ਇੱਕ ਝੂਲੇ ਤੋਂ ਹੀ ਛਾਲ ਮਾਰ ਦਿੱਤੀ ਸੀ, ਜਦਕਿ ਐਮਰਜੈਂਸੀ ਕਰਮਚਾਰੀਆਂ ਅਤੇ 4 ਪੁਲਿਸ ਅਧਿਕਾਰੀਆਂ ਸਮੇਤ ਹੋਰ ਜ਼ਖਮੀਆਂ ਦਾ ਹਸਪਤਾਲ ਵਿੱਚ ਦਾਖਲ ਕਰਵਾਇਆ ਜਾ ਰਿਹਾ ਹੈਗਾ ਆ। ਪੁਲਿਸ ਨੇ ਕਿਹਾ ਕਿ ਲਗਭਗ 30,000 ਲੋਕਾਂ ਦੀ ਸ਼ਮੂਲੀਅਤ ਵਾਲੇ ਫੈਸਟੀਵਲ ਦੌਰਾਨ ਅੱਗ ਨੂੰ 2 ਘੰਟਿਆਂ ਦੀ ਸਖਤ ਮਿਹਨਤ ਤੋਂ ਬਾਅਦ ਕਾਬੂ ਕਰ ਲਿੱਤਾ ਗਿਆ ਹੈਗਾ। ਪੁਲਿਸ ਨੇ ਦੱਸਿਆ ਕਿ ਅੱਗ ਲੱਗਣ ਕਾਰਨ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਜਲਦ ਹੀ ਪਤਾ ਲਗਾਇਆ ਜਾ ਸਕੇਗਾ ਕਿ ਕੀ ਇਹ ਸਾਰਾ ਮਾਮਲਾ ਹੋਇਆ ਸੀ ਜਿਹਦੇ ਕਰਕੇ ਇਹ ਅੱਗ ਇੰਨੀ ਭਿਆਨਕ ਲੱਗੀ ਕਿ ਜਿਹਦੇ ਕਰਕੇ ਲੋਕ ਜ਼ਖਮੀ ਹੋਏ ਨੇ। ਫਿਲਹਾਲ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਆਇਆ, ਲੇਕਿਨ ਕੁਝ ਲੋਕ ਜਿਹੜੇ ਕਿ ਝੁਲਸ ਚੁੱਕੇ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਏਜੰਟ ਨੇ ਤੇ ਥਾਣੇਦਾਰ ਦੀ ਨੂੰਹ ਦੇ ਨਾਲ ਹੀ ਮਾਰ ਲਈ ਬਾਹਰ ਭੇਜਣ ਦੇ ਨਾਂ ਤੇ ਠੱਗੀ, ਜਿਸ ਤੋਂ ਬਾਅਦ ਥਾਣੇਦਾਰ ਨੇ ਐਸਐਸਪੀ ਨੂੰ ਜਾ ਕੇ ਕਰਤੀ ਸ਼ਿਕਾਇਤ। ਜੀ ਹਾਂ, ਥਾਣੇਦਾਰ ਦੀ ਨੂੰਹ ਨੂੰ ਯੂਕੇ ਭੇਜਣ ਦੇ ਨਾਂ ਤੇ ਠੱਗੀ ਦਾ ਮਾਮਲਾ ਇੱਕ ਸਾਹਮਣੇ ਆਇਆ, ਜਿਹਨੂੰ ਸੁਣ ਕੇ ਤੁਹਾਡੇ ਵੀ ਹੋਸ਼ ਜਿਹੜੇ ਹੈਗੇ ਆ ਉੱਡ ਜਾਣਗੇ। ਨਵਾਂ ਸ਼ਹਿਰ ਦੇ ਵਿੱਚ ਇਹ ਮਾਮਲਾ ਜਿਹੜਾ ਹੈਗਾ ਆ ਉਹ ਦਰਜ ਕਰਵਾਇਆ ਗਿਆ ਹੈਗਾ। ਥਾਣੇਦਾਰ ਦੀ ਨੂੰਹ ਨੂੰ ਤਕਰੀਬਨ ਯੂਕੇ ਭੇਜਣ ਲਈ 9.25 ਲੱਖ ਰੁਪਏ ਦੀ ਠੱਗੀ ਜਿਹੜੀ ਵੱਜ ਚੁੱਕੀ ਹੈਗੀ ਹੈ, ਜਿਸ ਤੋਂ ਬਾਅਦ ਧੋਖਾਧੜੀ ਦਾ ਮਾਮਲਾ ਦਰਜ ਕਰ ਲਿੱਤਾ ਗਿਆ ਹੈਗਾ। ਐਸਐਸਪੀ ਨੂੰ ਸ਼ਿਕਾਇਤ ਵਿੱਚ ਪਰਮਜੀਤ ਸਿੰਘ ਪੁੱਤਰ ਗੁਲਜ਼ਾਰ ਸਿੰਘ ਨੇ ਦੱਸਿਆ ਹੈਗਾ ਕਿ ਮੈਂ ਪੁਲਿਸ ਵਿਭਾਗ ਦੇ ਵਿੱਚ ਬਤੌਰ ਏਐਸਆਈ ਦੀ ਸੇਵਾ ਨਿਭਾ ਰਿਹਾ ਹੈਗਾ ਆ। ਮੇਰੀ ਨੂੰਹ ਨੂੰ ਆਈਲਟਸ ਪਾਸ ਕਰਕੇ ਵਿਦੇਸ਼ ਭੇਜਣ ਜਾਣ ਲਈ ਫਲਾਣੇ ਬੰਦੇ ਨੇ ਜਿਹੜੀ ਹੈਗੀ ਆ ਉਹ ਠੱਗੀ ਕਰ ਲਿੱਤੀ ਗਈ ਹੈਗੀ ਆ। ਸਾਡੇ ਵੱਲੋਂ ਉਸ ਨੂੰ ਪੈਸੇ ਦਿੱਤੇ ਗਏ ਸੀ, ਲੇਕਿਨ ਸਾਡੀ ਨੂੰਹ ਨੂੰ ਬਾਹਰ ਨਹੀਂ ਭੇਜਿਆ ਗਿਆ, ਜੋ ਕਿ ਵੱਡੀ ਖਬਰ ਹੈਗੀ ਆ, ਜਿਹਨੂੰ ਸੁਣ ਕੇ ਤਾਂ ਹਰੇਕ ਦੇ ਰੋਂਗਟੇ ਖੜ੍ਹੇ ਹੋ ਜਾਣਗੇ, ਕਿਉਂਕਿ ਹੁਣ ਤਾਂ ਪੁਲਿਸ ਵਾਲਿਆਂ ਨੂੰ ਵੀ ਇਹਨਾਂ ਟਰੈਵਲ ਏਜੰਟਾਂ ਨੇ, ਜੋ ਕੁਛ ਠੱਗ ਏਜੰਟ ਹੁੰਦੇ ਆ, ਨਹੀਂ ਹੁਣ ਬਖਸ਼ਿਆ। ਜੀ ਹਾਂ, ਉਹਨਾਂ ਦੱਸਿਆ ਕਿ ਉਕਤ ਟਰੈਵਲ ਏਜੰਟ ਵੱਲੋਂ ਉਸ ਦੀ ਨੂੰਹ ਨੂੰ ਤਕਰੀਬਨ 14.5 ਲੱਖ ਰੁਪਏ ਦਾ ਤੈਅ ਕੀਤਾ ਸੀ। ਏਜੰਟ ਦਾ ਕਹਿਣਾ ਸੀ ਕਿ ਉਹ ਕੁੱਲ 9.5 ਲੱਖ ਰੁਪਏ ਦੇ ਆਸ-ਪਾਸ ਉਹਦੇ ਖਾਤੇ ਜਮ੍ਹਾਂ ਕਰਾ ਦਿਓ, ਉਸ ਤੋਂ ਬਾਅਦ ਅਸੀਂ ਅਗਲਾ ਜਿਹੜਾ ਹੈਗਾ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ, ਬਾਅਦ 'ਚੋਂ ਬਾਕੀ ਲੈ ਲਿੱਤੇ ਜਾਣਗੇ। ਲੇਕਿਨ ਕੁਛ ਹੋਰ ਹੀ ਚੱਕਰ ਬਣ ਗਿਆ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਉਸ 'ਤੇ ਸ਼ਿਕਾਇਤ ਦਰਜ ਕਰਵਾਉਣੀ ਪੈ ਗਈ। ਐਸਐਸਪੀ ਨੂੰ ਦਿੱਤੀ ਸ਼ਿਕਾਇਤ ਵਿੱਚ ਦੋਸ਼ੀ ਦੇ ਖਿਲਾਫ ਕਾਨੂੰਨੀ ਕਾਰਵਾਈ ਤਾਂ ਕਰ ਦਿੱਤੀ ਗਈ ਹੈਗੀ ਆ, ਮਾਮਲਾ ਵੀ ਦਰਜ ਕਰ ਦਿੱਤਾ ਗਿਆ, ਲੇਕਿਨ ਕਿਤੇ ਨਾ ਕਿਤੇ ਨਵਾਂ ਸ਼ਹਿਰ ਦੇ ਇਸ ਏਜੰਟ ਨੇ ਜਿਹੜੀ ਧੋਖਾਧੜੀ ਕੀਤੀ ਆ, ਉਹਨੂੰ ਦੇਖ ਕੇ, ਸੁਣ ਕੇ ਤੇ ਸਾਰੇ ਪੰਜਾਬ ਦੇ ਲੋਕ ਸੋਚੀ ਪੈ ਗਏ ਤੇ ਕੀ ਹੁਣ ਪੁਲਿਸ ਵਾਲੇ ਵੀ ਇਹਨਾਂ ਏਜੰਟਾਂ ਦੇ ਧੋਖੇ ਦਾ ਸ਼ਿਕਾਰ ਹੋਣ ਲੱਗ ਪਏ ਨੇ, ਕਿਉਂਕਿ ਮਾਮਲਾ ਹੀ ਕੁਛ ਇਸ ਤਰ੍ਹਾਂ ਦਾ ਹੈਗਾ ਆ। ਤੁਹਾਡਾ ਕੀ ਕਹਿਣਾ ਇਸ ਬਾਰੇ, ਜ਼ਰੂਰ ਆਪਣੇ ਕਮੈਂਟ ਤੇ ਮੈਸੇਜ ਕਰਕੇ ਜ਼ਰੂਰ ਦੱਸਿਓ। ਹਰ ਕੋਈ ਪੈਸਾ ਕਮਾਉਣਾ ਚਾਹੁੰਦਾ ਹੈ ਤੇ ਪੈਸੇ ਦੇ ਨਾਲ ਧਨਵਾਨ ਬਣਨਾ ਚਾਹੁੰਦਾ ਹੈ, ਲੇਕਿਨ ਤੁਹਾਨੂੰ ਇੱਕ ਅੱਜ ਅਜਿਹਾ ਵਾਸਤੂ ਸ਼ਾਸਤਰ ਮੁਤਾਬਕ ਟਿਪਸ ਦੱਸਾਂਗੇ, ਜਿਸ ਨਾਲ ਤੁਸੀਂ ਘਰ ਦੇ ਵਿੱਚ ਜਿਹੜਾ ਹੈਗਾ ਆ ਉਹ ਕੋਈ ਵੀ ਰੁਕਾਵਟ ਹੋਵੇ ਧਨ ਦੀ, ਉਹ ਦੂਰ ਹੋ ਜਾਵੇਗੀ ਤੇ ਧਨ ਘਰ ਵਿੱਚ ਆਉਣਾ ਸ਼ੁਰੂ ਹੋ ਜਾਵੇਗਾ। ਜੀ ਹਾਂ, ਇਸ ਦਿਸ਼ਾ ਦੇ ਵਿੱਚ ਤੁਸੀਂ ਲਗਾ ਸਕਦੇ ਹੋ ‘ਮਨੀ ਪਲਾਂਟ’, ਘਰ ਦੇ ਵਿੱਚ ਧਨ ਦਾ ਹੋਵੇਗਾ ਵਾਧਾ। ਜੀ ਹਾਂ, ਅੱਜ ਦੇ ਸਮੇਂ ਦੇ ਵਿੱਚ ‘ਮਨੀ ਪਲਾਂਟ’ ਤਾਂ ਹਰ ਘਰ ਵਿੱਚ ਲੱਗਾ ਹੁੰਦਾ ਆ। ਤੁਸੀਂ ਅਕਸਰ ਦੇਖਦੇ ਹੀ ਹੋਵੋਗੇ, ਲੋਕ ਇਸ ਨੂੰ ਬੜੇ ਧਿਆਨ ਨਾਲ ਲਗਾਉਂਦੇ ਹਨ ਅਤੇ ਇਸ ਦੀ ਦੇਖਭਾਲ ਕਰਦੇ ਹਨ। ‘ਮਨੀ ਪਲਾਂਟ’ ਪੁਰਾਣੇ ਸਮੇਂ ਤੋਂ ਹੀ ਚੱਲਦਾ ਆ ਰਿਹਾ ਹੈਗਾ, ਘਰ ਵਿੱਚ ਸੁੱਖ ਸ਼ਾਂਤੀ ਨਾਲ ਨਾਲ ਧਨ ਨੂੰ ਵੀ ਵਧਾਉਂਦਾ ਹੈਗਾ। ਇਸੇ ਵਜ੍ਹਾ ਕਰਕੇ ਲੋਕ ਇਸ ਨੂੰ ਘਰ ਵਿੱਚ ਰੱਖਦੇ ਹਨ। ਅੱਜ ਤੁਹਾਨੂੰ ਦੱਸਾਂਗੇ ਕਿ ਵਾਸਤੂ ਸ਼ਾਸਤਰ ਅਨੁਸਾਰ ‘ਮਨੀ ਪਲਾਂਟ’ ਨੂੰ ਠੀਕ ਦਿਸ਼ਾ ਵਿੱਚ ਲਗਾਇਆ ਜਾਵੇ ਤਾਂ ਵਧੀਆ, ਨਹੀਂ ਤੇ ਜੇ ਨਾ ਲਗਾਇਆ ਜਾਵੇ ਤਾਂ ਫਿਰ ਨੁਕਸਾਨ ਵੀ ਹੋ ਜਾਂਦਾ ਹੈਗਾ ਆ। ‘ਮਨੀ ਪਲਾਂਟ’ ਲਗਾਉਣ ਲਈ ਦਰਖਤ ਦੱਖਣ ਪੂਰਬ ਦਿਸ਼ਾ ਸਭ ਤੋਂ ਵਧੀਆ ਮੰਨੀ ਜਾਂਦੀ ਕਿ ਤੁਹਾਨੂੰ ਫਿਰ ਤੋਂ ਦੱਸ ਦਿੰਦੇ ਹਾਂ, ‘ਮਨੀ ਪਲਾਂਟ’ ਲਗਾਉਣ ਲਈ ਦੱਖਣ ਪੂਰਬ ਦਿਸ਼ਾ ਸਭ ਤੋਂ ਵਧੀਆ ਮੰਨੀ ਜਾਂਦੀ ਹੈਗੀ ਹੈ। ਵਾਸਤੂ ਸ਼ਾਸਤਰ ਅਨੁਸਾਰ ‘ਮਨੀ ਪਲਾਂਟ’ ਨੂੰ ਲਗਾਉਣ ਲਈ ਦੱਖਣ ਪੂਰਬ ਦਿਸ਼ਾ ਵੱਲ ਸਭ ਤੋਂ ਵਧੀਆ ਮੰਨੀ ਜਾਂਦੀ ਗੀ। ਇਸ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ ਤੇ ਦੱਖਣ ਪੂਰਬ ਕੋਣ 'ਚ ਲਗਾਉਣ ਦਾ ਇੱਕ ਹੋਰ ਕਾਰਨ ਇਹ ਵੀ ਹੁੰਦਾ ਹੈ ਕਿ ਇਸੇ ਦਿਸ਼ਾ 'ਚ ਭਗਵਾਨ ਗਣੇਸ਼ ਜੀ ਦਾ ਵੀ ਨਿਵਾਸ ਹੈਗਾ ਆ। ਘਰ ਦੇ ਅੰਦਰ ਮਨੀ ਪਲਾਂਟ ਲਗਾਓ, ਬਾਹਰ ਨਹੀਂ। ਮਨੀ ਪਲਾਂਟ ਨੂੰ ਈਸ਼ਾਨ ਯਾਨੀ ਉੱਤਰ ਪੂਰਬ ਦਿਸ਼ਾ 'ਚ ਨਹੀਂ ਲਗਾਉਣਾ ਚਾਹੀਦਾ। ਇਸ ਘਰ ਦੇ ਬਾਹਰ ਮਨੀ ਪਲਾਂਟ ਦਾ ਪੌਦਾ ਨਹੀਂ ਲਗਾਉਣਾ ਚਾਹੀਦਾ। ਇਸ ਨੂੰ ਘਰ ਦੇ ਅੰਦਰ ਲਗਾਉਣਾ ਚਾਹੀਦਾ ਗਾ, ਜੋ ਕਿ ਵਧੀਆ ਹੁੰਦਾ ਆ। ਮਨੀ ਪਲਾਂਟ ਨੂੰ ਰੋਜ਼ਾਨਾ ਦੇਵੋ ਪਾਣੀ। ਜੇਕਰ ਮਨੀ ਪਲਾਂਟ ਦੇ ਪੱਤੇ ਮੁਰਝਾਏ ਤਾਂ ਸਫੇਦ ਹੋ ਜਾਣ ਤਾਂ ਇਹ ਅਸ਼ੁਭ ਮੰਨੇ ਜਾਂਦੇ ਹਨ। ਇਸ ਲਈ ਰੋਜ਼ਾਨਾ ਮਨੀ ਪਲਾਂਟ ਦੇ ਪੌਦੇ ਨੂੰ ਪਾਣੀ ਦੇਣਾ ਚਾਹੀਦਾ ਗਾ। ਮੁਰਝਾਈ ਅਤੇ ਸਫੇਦ ਪੱਤੀਆਂ ਨੂੰ ਕੱਟ ਦੇਣਾ ਚਾਹੀਦਾ ਗਾ। ਮਨੀ ਪਲਾਂਟ ਲਗਾਉਣ ਨਾਲ ਧਨ ਦਾ 'ਚ ਵਾਧਾ ਤਾਂ ਹੁੰਦਾ ਹੀ ਹੈ। ਘਰ ਵਿੱਚ ਮਨੀ ਪਲਾਂਟ ਲਗਾਉਣ ਨਾਲ ਧਨ 'ਚ ਵਾਧਾ ਹੁੰਦਾ ਹੀ ਹੈ, ਲੇਕਿਨ ਰਿਸ਼ਤੇ ਵੀ ਠੀਕ ਠਾਕ ਹੋਣੇ ਸ਼ੁਰੂ ਹੋ ਜਾਂਦੇ ਹਨ। ਪਰ ਇਸ ਨੂੰ ਪੂਰਬ ਪੱਛਮ 'ਚ ਲਗਾਉਣ ਨਾਲ ਵਿਆਹੁਤਾ ਜ਼ਿੰਦਗੀ ਵਿੱਚ ਤਣਾਅ ਪੈਦਾ ਹੋ ਜਾਂਦਾ। ਇਸ ਕਰਕੇ ਰੱਖੜੀ ਦੇ ਤਿਉਹਾਰ ਤੇ ਭੈਣਾਂ ਰਾਸ਼ੀ ਦੇ ਹਿਸਾਬ ਨਾਲ ਆਪਣੇ ਭਰਾਵਾਂ ਨੂੰ ਬੰਨ੍ਹਣ ਰੱਖੜੀਆਂ, ਹੋਵੇਗਾ ਸ਼ੁਭ। ਜੀ ਹਾਂ, ਰੱਖੜੀ ਦਾ ਤਿਉਹਾਰ ਭੈਣ ਭਰਾ ਤੇ ਪਿਆਰ ਦਾ ਪ੍ਰਤੀਕ ਹੁੰਦਾ ਆ, ਜੋ ਬੜੇ ਚਾਅ ਨਾਲ ਮਨਾਇਆ ਜਾਂਦਾ ਗਾ। ਰੱਖੜੀ ਸਾਵਣ ਮਹੀਨੇ ਦੀ ਪੁੰਨਿਆ ਨੂੰ ਬੜੇ ਉਤਸ਼ਾਹ ਨਾਲ ਮਨਾਈ ਜਾਂਦੀ। ਇਸ ਤਿਉਹਾਰ ਦੀ ਉਡੀਕ ਹਰੇਕ ਸ਼ਖਸ ਨੂੰ ਹੁੰਦੀ ਹੈ। ਇਸ ਸਾਲ ਰੱਖੜੀ ਦਾ ਤਿਉਹਾਰ 19 ਅਗਸਤ ਨੂੰ ਮਨਾਇਆ ਜਾ ਰਿਹਾ ਹੈਗਾ ਕਿ ਕੱਚੇ ਧਾਗੇ ਜਾਂ ਰੇਸ਼ਮ ਦੇ ਧਾਗੇ ਨਾਲ ਬਣੀ ਰੱਖੜੀ ਸੁਰੱਖਿਆ ਕਵਚ ਮੰਨਿਆ ਜਾਂਦਾ ਹੈ। ਜੋਤਿਸ਼ ਸ਼ਾਸਤਰ ਅਨੁਸਾਰ ਰਾਸ਼ੀ ਦੇ ਹਿਸਾਬ ਨਾਲ ਭੈਣਾਂ ਨੂੰ ਆਪਦੇ ਭਰਾਵਾਂ ਦੇ ਗੁੱਟਾਂ ਤੇ ਬੰਨ੍ਹਣੀ ਚਾਹੀਦੀ ਰੱਖੜੀ, ਜੀ ਹਾਂ, ਜੋ ਕਿ ਸ਼ੁਭ ਹੁੰਦੀ ਹੈ। ਗੱਲ ਕਰਦੇ ਹਾਂ ਮੇਸ਼ ਰਾਸ਼ੀ ਦੀ। ਮੇਸ਼ ਰਾਸ਼ੀ ਦਾ ਸਵਾਮੀ ਮੰਗਲ ਹੁੰਦਾ ਹੈ। ਇਸ ਰਾਸ਼ੀ ਵਾਲੇ ਲੋਕ ਆਪਦੇ ਭਰਾਵਾਂ ਨੂੰ ਲਾਲ ਰੰਗ ਦੀ ਰੱਖੜੀ ਬੰਨ੍ਹ ਸਕਦੇ ਹਨ, ਜੋ ਕਿ ਸ਼ੁਭ ਹੁੰਦੀ ਹੈ। ਜੇ ਅੱਗੋਂ ਗੱਲ ਕਰੀਏ ਬ੍ਰਿਖ ਰਾਸ਼ੀ ਦੀ, ਬ੍ਰਿਖ ਰਾਸ਼ੀ ਵਾਲੇ ਲੋਕਾਂ ਦਾ ਸਵਾਮੀ ਸ਼ੁੱਕਰ ਹੁੰਦਾ ਆ। ਇਹ ਰਾਸ਼ੀ ਵਾਲੇ ਲੋਕਾਂ ਨੂੰ ਨੀਲੇ ਰੰਗ ਦੀ ਰੱਖੜੀ ਬੰਨ੍ਹਣੀ ਚਾਹੀਦੀ ਹੈਗੀ ਆ। ਅੱਗੋਂ ਮਿਥੁਨ ਰਾਸ਼ੀ ਦੀ ਗੱਲ ਕਰੀਏ, ਮਿਥੁਨ ਰਾਸ਼ੀ ਦਾ ਸਵਾਮੀ ਬੁੱਧ ਹੁੰਦਾ ਆ ਤੇ ਇਹ ਧਾਗਾ ਜਿਹੜਾ ਹੈਗਾ ਉਹ ਹਰੇ ਰੰਗ ਦਾ ਬੰਨ੍ਹਣਾ ਚਾਹੀਦਾ ਹੈਗਾ। ਕਰਕ ਰਾਸ਼ੀ ਦਾ ਸਵਾਮੀ ਚੰਦਰਮਾ ਹੈਗਾ। ਅਜਿਹੇ ਲੋਕ ਪੀਲੇ ਜਾਂ ਸਫੇਦ ਰੰਗ ਦੀ ਰੱਖੜੀ ਖਰੀਦ ਸਕਦੇ ਹਨ। ਸਿੰਘ ਰਾਸ਼ੀ ਦੀ ਗੱਲ ਕਰੀਏ ਕਿ ਸਵਾਮੀ ਸੂਰਜ ਹੁੰਦਾ ਆ। ਇਸ ਰਾਸ਼ੀ ਦੇ ਲੋਕਾਂ ਨੂੰ ਪੀਲੇ ਜਾਂ ਲਾਲ ਰੰਗ ਦੀ ਰੱਖੜੀ ਖਰੀਦਣੀ ਚਾਹੀਦੀ ਹੈਗੀ ਆ। ਕੰਨਿਆ ਰਾਸ਼ੀ ਦੀ ਗੱਲ ਕਰੀਏ ਕਿ ਰਾਸ਼ੀ ਦਾ ਸਵਾਮੀ ਬੁੱਧ ਹੈਗਾ ਆ ਤੇ ਭਰਾ ਨੂੰ ਆਪਣੀ ਭੈਣ ਤੋਂ ਹਰੇ ਰੰਗ ਦੀ ਰੱਖੜੀ ਬਣਾਉਣੀ ਚਾਹੀਦੀ ਹੈਗੀ ਆ। ਤੁਲੇ ਰਾਸ਼ੀ ਦੀ ਗੱਲ ਕਰੀਏ ਤੇ ਇਹਦਾ ਸਵਾਮੀ ਸ਼ੁੱਕਰ ਹੈਗਾ ਆ ਤੇ ਇਸ ਰਾਸ਼ੀ ਵਾਲੇ ਲੋਕ ਨੀਲੇ ਜਾਂ ਸਫੇਦ ਰੰਗ ਦੀ ਰੱਖੜੀ ਬੰਨ੍ਹ ਸਕਦੇ ਹੈਗੇ ਨੇ। ਵ੍ਰਿਸ਼ਚਿਕ ਰਾਸ਼ੀ ਦੀ ਗੱਲ ਕਰੀਏ ਤਾਂ ਇਹਨਾਂ ਦਾ ਇਹ ਗੁਲਾਬੀ ਰੰਗ ਦੀ ਰੱਖੜੀ ਹੈਗੀ ਉਹ ਬੰਨ੍ਹ ਸਕਦੇ ਹਨ। ਤੇ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਇਹਦਾ ਸਵਾਮੀ ਵ੍ਰਿਸ਼ਚਿਕ ਹੁੰਦਾ ਹੈ ਕਿ ਇਸ ਨੂੰ ਭਰਾ ਜਿਹੜੇ ਹੈਗੇ ਉਹ ਸੁਨਹਿਰੀ, ਪੀਲੇ ਜਾਂ ਰੰਗ ਦੀ ਰੱਖੜੀ ਬੰਨ੍ਹ ਸਕਦੇ ਹੈਗੇ ਨੇ। ਮਕਰ ਰਾਸ਼ੀ ਦੀ ਗੱਲ ਕਰੀਏ ਤੇ ਸਵਾਮੀ ਸ਼ਨੀ ਦੇਵ ਹੈਗੇ ਨੇ ਤੇ ਇਹਨਾਂ ਦਾ ਜਿਹੜਾ ਰੰਗ ਹੈਗਾ ਉਹ ਨੀਲੇ ਰੰਗ ਦੀ ਰੱਖੜੀ ਬੰਨ੍ਹ ਸਕਦੇ ਹੈਗੇ ਨੇ। ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਸਵਾਮੀ ਸ਼ਨੀ ਹੈਗਾ ਆ। ਅਜਿਹੀ ਸਥਿਤੀ ਵਿੱਚ ਰੱਖੜੀ ਵਾਲੇ ਦਿਨ ਗੂੜ੍ਹੇ ਹਰੇ ਰੰਗ ਦੀ ਰੁਦਰਾਕਸ਼ ਦੀ ਮਾਲਾ ਵੀ ਪਹਿਨੀ ਜਾ ਸਕਦੀ ਹੈਗੀ ਆ। ਅਗਰ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਪੀਲੇ ਰੰਗ ਦੀ ਰੱਖੜੀ ਖਰੀਦ ਕੇ ਬੰਨ੍ਹਣੀ ਚਾਹੀਦੀ ਹੈਗੀ। ਜੀ ਹਾਂ, ਇਹ ਸਾਰੇ ਸ਼ੁਭ ਮੰਨੇ ਜਾਂਦੇ ਹਨ। ਤੁਸੀਂ ਕੀ ਆਪਣੇ ਜੀਵਨ ਦੇ ਵਿੱਚ ਚੰਗਾ ਪ੍ਰਭਾਵ ਚਾਹੁੰਦੇ
Pandit Kalidas is a master of astrology who is helping people get a better life. His services are get your ex-love back, black magic removal and evil spirit removal, psychic reading, spiritual healing, Vashikaran specialist, family problem solutions, negative energy removal, job and business problems, health problems, and astrology and horoscope readings are his areas of expertise where he is able to suggest accurate remedies to solve the issues. You can get in touch with him at 1-510-850-6385.